ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਹੁਣ ਅਮਰੀਕਾ ਤੋਂ ਡਿਪੋਰਟ ਹੋਏ ਬੰਦਿਆਂ ਦਾ, ਭਾਰਤੀਆਂ ਦਾ ਜਹਾਜ਼ ਸਿੱਧਾ ਭਾਰਤ ਵਿੱਚ ਲੈਂਡ ਨਹੀਂ ਕਰੇਗਾ। ਉਹਨਾਂ ਨੂੰ ਹੋ ਸਕਦਾ ਕੁਝ ਹੋਰ ਮਹੀਨੇ ਅਮਰੀਕਾ ਤੋਂ ਡਿਪੋਰਟ ਹੋਣ ਤੋਂ ਬਾਅਦ ਵੀ ਕਿਸੇ ਦੂਸਰੇ ਮੁਲਕ ਵਿੱਚ ਬਿਤਾਉਣੇ ਪੈਣ, ਕਿਉਂਕਿ ਇੱਕ ਨਵਾਂ ਸਮਝੌਤਾ ਕਰ ਲਿਆ ਅਮਰੀਕਾ ਨੇ, ਨਵਾਂ ਸਮਝੌਤਾ ਕਰ ਲਿਆ ਡੋਨਲਡ ਟਰੰਪ ਨੇ, ਜਿਸ ਦੇ ਤਹਿਤ ਜਿਹੜੇ ਬੰਦੇ ਅਮਰੀਕਾ ਤੋਂ ਡਿਪੋਰਟ ਹੋਣਗੇ, ਚਾਹੇ ਫਿਰ ਉਹ ਕਿਸੇ ਵੀ ਮੁਲਕ ਦੇ ਕਿਉਂ ਨਾ ਹੋਣ, ਪਰ ਭਾਰਤੀ ਦੀ ਜੇਕਰ ਗੱਲ ਕਰੀਏ, ਜਿਹੜੇ ਬੰਦੇ ਅਮਰੀਕਾ ਤੋਂ ਡਿਪੋਰਟ ਹੋਣਗੇ, ਉਹਨਾਂ ਨੂੰ ਹੁਣ ਸਿੱਧਾ ਅਮਰੀਕਾ ਤੋਂ ਭਾਰਤ ਵਿੱਚ ਲੈਂਡ ਨਹੀਂ ਕਰਾਇਆ ਜਾਏਗਾ। ਉਹਨਾਂ ਨੂੰ ਕਿਸੇ ਹੋਰ ਮੁਲਕ ਵਿੱਚ ਰੁਕਣਾ ਪੈ ਸਕਦਾ ਤੇ ਹੋ ਸਕਦਾ ਕਿੰਨੇ ਹੀ ਮਹੀਨੇ ਇੱਕ ਕੈਦ ਵਿੱਚ, ਇੱਕ ਸੈਂਟਰ ਵਿੱਚ, ਇੱਕ ਅਜਿਹੀ ਥਾਂ ਤੇ ਰੁਕਣਾ ਪਵੇ ਜਿੱਥੇ ਸਿਰਫ ਉਹਨਾਂ ਨੂੰ ਉਡੀਕ ਕਰਨੀ ਪਵੇਗੀ ਕਿ ਕਦੋਂ ਸਾਡਾ ਫੈਸਲਾ ਹੋਊਗਾ, ਕਦੋਂ ਸਾਡੀਆਂ ਸਰਕਾਰਾਂ ਇਹ ਫੈਸਲਾ ਕਰਨਗੀਆਂ ਕਿ ਅਸੀਂ ਬੰਦੇ ਸਹੀ ਹਾਂ, ਨਹੀਂ ਹਾਂ, ਸਾਨੂੰ ਜਦੋਂ ਡਿਪੋਰਟ ਕੀਤਾ ਜਾਵੇ ਕੀ ਸਾਨੂੰ ਸਾਡੇ ਘਰੇ ਪਹੁੰਚਾਇਆ ਜਾਵੇਗਾ ਕਿ ਜਾਂ ਫਿਰ ਸਾਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਵੇਗਾ। ਯਾਨੀ ਜਦੋਂ ਬੰਦੇ ਡਿਪੋਰਟ ਹੋਣਗੇ, ਡਿਪੋਰਟ ਹੋਣ ਤੋਂ ਬਾਅਦ, ਅਮਰੀਕਾ ਤੋਂ ਡਿਪੋਰਟ ਹੋਣ ਤੋਂ ਬਾਅਦ ਉਹਨਾਂ ਨੂੰ ਕੋਸਟਾ ਰੀਕਾ, ਇੱਕ ਸੈਂਟਰਲ ਅਮਰੀਕਾ ਦਾ ਇੱਕ ਦੇਸ਼ ਹੈ, ਜਿਸ ਵਿੱਚ ਸੈਂਟਰਲ ਅਮਰੀਕਾ ਦਾ ਦੇਸ਼ ਕੋਸਟਾ ਰੀਕਾ, ਜਿਸ ਵਿੱਚ ਇੱਕ ਸੈਂਟਰ ਬਣਾਏ ਜਾਣਗੇ, ਜਿਨ੍ਹਾਂ ਵਿੱਚ ਇਹ ਹੋਊਗਾ ਕਿ ਜਿਹੜੇ ਬੰਦੇ ਵੀ ਅਮਰੀਕਾ ਤੋਂ ਡਿਪੋਰਟ ਹੋਏ ਨੇ, ਉਹ ਅਮਰੀਕਾ ਤੋਂ ਡਿਪੋਰਟ ਹੋਣ ਤੋਂ ਬਾਅਦ ਪਹਿਲਾਂ ਕੋਸਟਾ ਰੀਕਾ ਦੇਸ਼ ਦੇ ਇਸ ਮੁਲਕ ਦੇ ਮਾਈਗ੍ਰੇਸ਼ਨ ਸੈਂਟਰ ਵਿੱਚ ਜਾਣਗੇ, ਜਿੱਥੇ ਫਿਰ ਇਹਨਾਂ ਦੀ ਵੈਰੀਫਿਕੇਸ਼ਨ ਹੋਊਗੀ। ਵੈਰੀਫਿਕੇਸ਼ਨ ਹੋਊਗੀ ਕਿ ਉਹਨਾਂ ਦੇ ਆਪਣੇ ਮੁਲਕ ਦੀ ਸਰਕਾਰ ਇਹ ਵੈਰੀਫਿਕੇਸ਼ਨ ਕਰੂਗੀ ਕਿ ਭਾਈ ਜਿਹੜੇ ਬੰਦੇ ਆਂਦੇ ਪਏ ਨੇ ਉਹ ਬੰਦੇ ਸਹੀ ਹੈ ਵੀ ਜਾਂ ਨਹੀਂ ਹੈ, ਉਹ ਗਲਤ ਬੰਦੇ ਨੇ, ਸਹੀ ਬੰਦੇ ਨੇ, ਡਿਪੋਰਟ ਕਰਨ ਜਿਹੜੇ ਬੰਦਿਆਂ ਨੂੰ ਡਿਪੋਰਟ ਕੀਤਾ ਜਾ ਰਿਹਾ ਉਹ ਕਿਹੜੇ ਬੰਦੇ ਨੇ, ਤੇ ਪੂਰੀ ਜਾਂਚ ਪੜਤਾਲ ਕੀਤੀ ਜਾਊਗੀ, ਜਿਸ ਤੋਂ ਬਾਅਦ ਹੀ ਉਹਨਾਂ ਨੂੰ ਕੋਸਟਾ ਰੀਕਾ ਤੋਂ ਉਹਨਾਂ ਦੇ ਆਪ ਦੇ ਮੁਲਕ ਭੇਜ ਦਿੱਤਾ ਜਾਊਗਾ। ਤੇ ਇਹਦਾ ਇੱਕ ਤਾਂ ਫਾਇਦਾ ਅਮਰੀਕਾ ਨੂੰ ਇਹ ਹੋਣਾ ਕਿ ਅਮਰੀਕਾ ਦੇ ਪੈਸੇ ਬਚਣਗੇ, ਦੂਜਾ ਨੁਕਸਾਨ ਇਹ ਹੋਊਗਾ ਉਹਨਾਂ ਬੰਦਿਆਂ ਦਾ ਕਿ ਇੱਕ ਤਾਂ ਡਿਪੋਰਟ ਹੋ ਗਏ, ਡਿਪੋਰਟ ਕੀਤੇ ਲਿਸਟ 'ਚ ਉਹਨਾਂ ਦੀ ਡਿਪੋਰਟੀਆਂ ਦੀ ਲਿਸਟ ਵਿੱਚ ਨਾਮ ਵੀ ਆ ਗਿਆ, ਪਰ ਨਾਮ ਆ ਗਿਆ, ਘਰਦਿਆਂ ਨੂੰ ਪਤਾ ਵੀ ਚੱਲ ਗਿਆ ਕਿ ਭਾਈ ਹੁਣ ਸਾਡੇ ਘਰ ਦਾ ਜੀ ਡਿਪੋਰਟ ਹੋ ਕੇ ਵਾਪਸ ਆਉਣ ਵਾਲਾ, ਪਰ ਕਿੰਨਾ ਟਾਈਮ ਲੱਗ ਸਕਦਾ ਡਿਪੋਰਟ ਹੋਣ ਵਿੱਚ, ਇਸ ਟਾਈਮ ਦਾ ਡਰ ਲੱਗਿਆ ਰਹੂਗਾ। ਕਿੰਨੇ ਕਿੰਨੇ ਹੋ ਸਕਦਾ ਮਹੀਨੇ ਹੀ ਮਾਈਗ੍ਰੇਸ਼ਨ ਸੈਂਟਰ ਵਿੱਚ ਰਹਿਣਾ ਪੈ ਜਾਵੇ। ਸਿਰਫ ਕੋਸਟਾ ਰੀਕਾ ਹੀ ਨਹੀਂ, ਪੈਨਾਮਾ, ਗੁਆਟੇਮਾਲਾ ਅਤੇ ਕੋਸਟਾ ਰੀਕਾ, ਇਹ ਤਿੰਨ ਜਿਹੜੇ ਸੈਂਟਰਲ ਅਮਰੀਕਾ ਦੇ ਦੇਸ਼ ਨੇ ਜਿਨ੍ਹਾਂ ਨੇ ਇਹ ਗੱਲ ਅੱਗੇ ਰੱਖੀ ਹੈ ਕਿ ਭਾਈ ਅਮਰੀਕਾ ਤੋਂ ਜਿਹੜੇ ਡਿਪੋਰਟ ਕਰ ਰਹੇ ਹੋ ਸਿੱਧਾ ਉਹਨਾਂ ਨੂੰ ਉਹਨਾਂ ਦੇ ਮੁਲਕ ਨਾ ਭੇਜੋ, ਸਾਡੇ ਕੋਲ ਰੱਖ ਦਿਓ ਤਾਂ ਕਿ ਇਹਨਾਂ ਮੁਲਕਾਂ ਦਾ ਅਮਰੀਕਾ ਦੇ ਨਾਲ ਜਿਹੜਾ ਰਿਲੇਸ਼ਨ ਆ ਥੋੜਾ ਬਹੁਤਾ ਠੀਕ ਹੋ ਸਕੇ। ਇਹਨਾਂ ਮੁਲਕਾਂ ਵੱਲੋਂ ਤਾਂ ਆਪਣਾ ਫਾਇਦਾ ਵੇਖਿਆ ਜਾ ਰਿਹਾ, ਅਮਰੀਕਾ ਆਪਣੇ ਪੈਸੇ ਬਚਾਉਣ ਦੀ ਕਰ ਰਿਹਾ, ਪਰ ਨੁਕਸਾਨ ਉਹਨਾਂ ਬੱਚਿਆਂ ਨੂੰ ਹੈ, ਨੁਕਸਾਨ ਉਹਨਾਂ ਬੰਦਿਆਂ ਨੂੰ ਹੈ ਜਿਹੜੇ ਡਿਪੋਰਟ ਹੋਣਗੇ। ਡਿਪੋਰਟ ਹੋ ਗਏ ਆ, ਲੱਖਾਂ ਰੁਪਇਆ ਵੀ ਖਰਾਬ ਕੀਤਾ ਤੇ ਆਪਣੇ ਘਰ ਵੀ ਛੇਤੀ ਨਹੀਂ ਉਹ ਆ ਪਾਣਗੇ। ਤੇ ਜਦੋਂ ਤੱਕ ਉਹਨਾਂ ਦੇ ਆਪ ਦੇ ਮੁਲਕ ਦੀ ਸਰਕਾਰ ਇਹ ਵੈਰੀਫਾਈ ਨਹੀਂ ਕਰੂਗੀ ਕਿ ਜਿਹੜੇ ਬੰਦੇ ਡਿਪੋਰਟ ਕੀਤੇ ਜਾ ਰਹੇ ਨੇ ਉਹ ਸਹੀ ਹੈ ਜਾਂ ਗਲਤ ਹੈ, ਉਨੀ ਦੇਰ ਤੱਕ ਉਹਨਾਂ ਬੰਦਿਆਂ ਨੂੰ ਉਹ ਕੋਸਟਾ ਰੀਕਾ ਮੁਲਕ ਦੇ ਮਾਈਗ੍ਰੇਸ਼ਨ ਸੈਂਟਰ ਵਿੱਚ ਰਹਿਣਾ ਪੈ ਸਕਦਾ। ਤਾਂ ਵੱਡੀ ਖਬਰ ਇਸ ਵੇਲੇ ਦੀ ਕਿ ਅਮਰੀਕਾ ਤੋਂ ਡਿਪੋਰਟ ਹੋ ਕੇ ਹੁਣ ਜਿਹੜੇ ਭਾਰਤੀ ਆਉਣਗੇ ਸਿੱਧਾ ਉਹਨਾਂ ਨੂੰ ਅਮਰੀਕਾ ਤੋਂ ਭਾਰਤ ਲੈਂਡ ਨਹੀਂ ਕਰਾਇਆ ਜਾਵੇਗਾ। ਉਹਨਾਂ ਨੂੰ ਹੋ ਸਕਦਾ ਕਈ ਦਿਨ, ਕਈ ਹਫ਼ਤੇ ਜਾਂ ਕੁਝ ਮਹੀਨੇ ਵੀ ਕੋਸਟਾ ਰੀਕਾ, ਸੈਂਟਰਲ ਅਮਰੀਕਾ ਦੇ ਇੱਕ ਦੇਸ਼ ਕੋਸਟਾ ਰੀਕਾ ਵਿੱਚ ਰੁਕਣਾ ਪੈ ਸਕਦਾ, ਜਿੱਥੇ ਇਹ ਜਾਂਚ ਪੜਤਾਲ ਹੋਵੇਗੀ ਕਿ ਡਿਪੋਰਟ ਕਰਨ ਵਾਲੇ ਬੰਦੇ ਭਾਰਤ ਵਾਸਤੇ ਸਹੀ ਹੈ ਜਾਂ ਨਹੀਂ ਹੈ, ਯਾਨੀ ਜਿਨ੍ਹਾਂ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ ਕਿ ਉਹ ਕੋਈ ਕ੍ਰਿਮੀਨਲ ਤਾਂ ਨਹੀਂ, ਕਿ ਉਹ ਕੋਈ ਕਿਸੇ ਤਰੀਕੇ ਦੇ ਟੈਰਰਿਸਟ, ਕੋਈ ਹੋਰ ਮਰਡਰਰ, ਕੋਈ ਹੋਰ ਐਦਾਂ ਦੇ ਆਰੋਪੀ ਜਾਂ ਦੋਸ਼ੀ ਤਾਂ ਨਹੀਂ ਜਿਹੜੇ ਭੱਜ ਕੇ ਇੱਥੋਂ ਗਏ ਸੀਗੇ, ਜਾਂ ਫਿਰ ਇਹ ਕੋਈ ਹੋਰ ਬੰਦੇ ਨੇ ਜਿਹੜੇ ਆਮ ਬੰਦੇ ਨੇ, ਜਿਵੇਂ ਆਮ ਬੰਦਿਆਂ ਨੂੰ ਡਿਪੋਰਟ ਕੀਤਾ ਜਾਂਦਾ। ਤਾਂ ਵੱਡੀ ਖਬਰ ਅਮਰੀਕਾ ਤੋਂ ਡਿਪੋਰਟ ਹੋਏ ਭਾਰਤੀਆਂ ਨਾਲ ਜੁੜੀ ਕਿ ਅਮਰੀਕਾ ਤੋਂ ਡਿਪੋਰਟ ਹੋਏ ਭਾਰਤੀਆਂ ਨੂੰ ਹੁਣ ਸਿੱਧਾ ਅਮਰੀਕਾ ਤੋਂ ਭਾਰਤ ਲੈਂਡ ਨਹੀਂ ਕਰਾਇਆ ਜਾਵੇਗਾ। ਉਹਨਾਂ ਨੂੰ ਕੋਸਟਾ ਰੀਕਾ, ਸੈਂਟਰਲ ਅਮਰੀਕਾ ਦੇ ਮਾਈਗ੍ਰੇਸ਼ਨ ਸੈਂਟਰਸ ਵਿੱਚ ਰੱਖਿਆ ਜਾਵੇਗਾ, ਜਿੱਥੇ ਇਹ ਜਾਂਚ ਪੜਤਾਲ ਹੋਵੇਗੀ ਕਿ ਡਿਪੋਰਟ ਕਰਨ ਵਾਲੇ ਬੰਦੇ ਕਾਨੂੰਨੀ ਤੌਰ ਤੇ ਸਹੀ ਹੈ ਜਾਂ ਨਹੀਂ ਹੈ, ਉਹ ਕੋਈ ਅਪਰਾਧੀ ਨੇ, ਕੋਈ ਦੋਸ਼ੀ ਨੇ, ਕੋਈ ਕ੍ਰਿਮੀਨਲ ਨੇ, ਕੋਈ ਹਤਿਆਰੇ ਨੇ ਕਿ ਜਾਂ ਫਿਰ ਆਮ ਘਰਾਂ ਦੇ ਮੁੰਡੇ ਕੁੜੀਆਂ ਨੇ। ਤਾਂ ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਹੁਣ ਅਮਰੀਕਾ ਤੋਂ ਡਿਪੋਰਟ ਹੋਏ ਬੰਦਿਆਂ ਦਾ, ਭਾਰਤੀਆਂ ਦਾ ਜਹਾਜ਼ ਸਿੱਧਾ ਭਾਰਤ ਵਿੱਚ ਲੈਂਡ ਨਹੀਂ ਕਰੇਗਾ। ਉਹਨਾਂ ਨੂੰ ਹੋ ਸਕਦਾ ਕੁਝ ਹੋਰ ਮਹੀਨੇ ਅਮਰੀਕਾ ਤੋਂ ਡਿਪੋਰਟ ਹੋਣ ਤੋਂ ਬਾਅਦ ਵੀ ਕਿਸੇ ਦੂਸਰੇ ਮੁਲਕ ਵਿੱਚ ਬਿਤਾਉਣੇ ਪੈਣ, ਕਿਉਂਕਿ ਇੱਕ ਨਵਾਂ ਸਮਝੌਤਾ ਕਰ ਲਿਆ ਅਮਰੀਕਾ ਨੇ, ਨਵਾਂ ਸਮਝੌਤਾ ਕਰ ਲਿਆ ਡੋਨਲਡ ਟਰੰਪ ਨੇ, ਜਿਸ ਦੇ ਤਹਿਤ ਜਿਹੜੇ ਬੰਦੇ ਅਮਰੀਕਾ ਤੋਂ ਡਿਪੋਰਟ ਹੋਣਗੇ, ਚਾਹੇ ਫਿਰ ਉਹ ਕਿਸੇ ਵੀ ਮੁਲਕ ਦੇ ਕਿਉਂ ਨਾ ਹੋਣ, ਪਰ ਭਾਰਤੀ ਦੀ ਜੇਕਰ ਗੱਲ ਕਰੀਏ, ਜਿਹੜੇ ਬੰਦੇ ਅਮਰੀਕਾ ਤੋਂ ਡਿਪੋਰਟ ਹੋਣਗੇ, ਉਹਨਾਂ ਨੂੰ ਹੁਣ ਸਿੱਧਾ ਅਮਰੀਕਾ ਤੋਂ ਭਾਰਤ ਵਿੱਚ ਲੈਂਡ ਨਹੀਂ ਕਰਾਇਆ ਜਾਏਗਾ। ਉਹਨਾਂ ਨੂੰ ਕਿਸੇ ਹੋਰ ਮੁਲਕ ਵਿੱਚ ਰੁਕਣਾ ਪੈ ਸਕਦਾ ਤੇ ਹੋ ਸਕਦਾ ਕਿੰਨੇ ਹੀ ਮਹੀਨੇ ਇੱਕ ਕੈਦ ਵਿੱਚ, ਇੱਕ ਸੈਂਟਰ ਵਿੱਚ, ਇੱਕ ਅਜਿਹੀ ਥਾਂ ਤੇ ਰੁਕਣਾ ਪਵੇ ਜਿੱਥੇ ਸਿਰਫ ਉਹਨਾਂ ਨੂੰ ਉਡੀਕ ਕਰਨੀ ਪਵੇਗੀ ਕਿ ਕਦੋਂ ਸਾਡਾ ਫੈਸਲਾ ਹੋਊਗਾ, ਕਦੋਂ ਸਾਡੀਆਂ ਸਰਕਾਰਾਂ ਇਹ ਫੈਸਲਾ ਕਰਨਗੀਆਂ ਕਿ ਅਸੀਂ ਬੰਦੇ ਸਹੀ ਹਾਂ ਨਹੀਂ ਹਾਂ, ਸਾਨੂੰ ਜਦੋਂ ਡਿਪੋਰਟ ਕੀਤਾ ਜਾਵੇ ਕੀ ਸਾਨੂੰ ਸਾਡੇ ਘਰੇ ਪਹੁੰਚਾਇਆ ਜਾਵੇਗਾ ਕਿ ਜਾਂ ਫਿਰ ਸਾਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਵੇਗਾ। ਯਾਨੀ ਜਦੋਂ ਬੰਦੇ ਡਿਪੋਰਟ ਹੋਣਗੇ, ਡਿਪੋਰਟ ਹੋਣ ਤੋਂ ਬਾਅਦ, ਅਮਰੀਕਾ ਤੋਂ ਡਿਪੋਰਟ ਹੋਣ ਤੋਂ ਬਾਅਦ ਉਹਨਾਂ ਨੂੰ ਕੋਸਟਾ ਰੀਕਾ, ਇੱਕ ਸੈਂਟਰਲ ਅਮਰੀਕਾ ਦਾ ਇੱਕ ਦੇਸ਼ ਹੈ, ਜਿਸ ਵਿੱਚ ਸੈਂਟਰਲ ਅਮਰੀਕਾ ਦਾ ਦੇਸ਼ ਕੋਸਟਾ ਰੀਕਾ, ਜਿਸ ਵਿੱਚ ਇੱਕ ਸੈਂਟਰ ਬਣਾਏ ਜਾਣਗੇ, ਜਿਨ੍ਹਾਂ ਵਿੱਚ ਇਹ ਹੋਊਗਾ ਕਿ ਜਿਹੜੇ ਬੰਦੇ ਵੀ ਅਮਰੀਕਾ ਤੋਂ ਡਿਪੋਰਟ ਹੋਏ ਨੇ, ਉਹ ਅਮਰੀਕਾ ਤੋਂ ਡਿਪੋਰਟ ਹੋਣ ਤੋਂ ਬਾਅਦ ਪਹਿਲਾਂ ਕੋਸਟਾ ਰੀਕਾ ਦੇਸ਼ ਦੇ ਇਸ ਮੁਲਕ ਦੇ ਮਾਈਗ੍ਰੇਸ਼ਨ ਸੈਂਟਰ ਵਿੱਚ ਜਾਣਗੇ, ਜਿੱਥੇ ਫਿਰ ਇਹਨਾਂ ਦੀ ਵੈਰੀਫਿਕੇਸ਼ਨ ਹੋਊਗੀ। ਵੈਰੀਫਿਕੇਸ਼ਨ ਹੋਊਗੀ ਕਿ ਉਹਨਾਂ ਦੇ ਆਪਣੇ ਮੁਲਕ ਦੀ ਸਰਕਾਰ ਇਹ ਵੈਰੀਫਿਕੇਸ਼ਨ ਕਰੂਗੀ ਕਿ ਭਾਈ ਜਿਹੜੇ ਬੰਦੇ ਆਂਦੇ ਪਏ ਨੇ ਉਹ ਬੰਦੇ ਸਹੀ ਹੈ ਵੀ ਜਾਂ ਨਹੀਂ ਹੈ, ਉਹ ਗਲਤ ਬੰਦੇ ਨੇ, ਸਹੀ ਬੰਦੇ ਨੇ, ਡਿਪੋਰਟ ਕਰਨ ਜਿਹੜੇ ਬੰਦਿਆਂ ਨੂੰ ਡਿਪੋਰਟ ਕੀਤਾ ਜਾ ਰਿਹਾ ਉਹ ਕਿਹੜੇ ਬੰਦੇ ਨੇ, ਤੇ ਪੂਰੀ ਜਾਂਚ ਪੜਤਾਲ ਕੀਤੀ ਜਾਊਗੀ, ਜਿਸ ਤੋਂ ਬਾਅਦ ਹੀ ਉਹਨਾਂ ਨੂੰ ਕੋਸਟਾ ਰੀਕਾ ਤੋਂ ਉਹਨਾਂ ਦੇ ਆਪ ਦੇ ਮੁਲਕ ਭੇਜ ਦਿੱਤਾ ਜਾਊਗਾ। ਤੇ ਇਹਦਾ ਇੱਕ ਤਾਂ ਫਾਇਦਾ ਅਮਰੀਕਾ ਨੂੰ ਇਹ ਹੋਣਾ ਕਿ ਅਮਰੀਕਾ ਦੇ ਪੈਸੇ ਬਚਣਗੇ, ਦੂਜਾ ਨੁਕਸਾਨ ਇਹ ਹੋਊਗਾ ਉਹਨਾਂ ਬੰਦਿਆਂ ਦਾ ਕਿ ਇੱਕ ਤਾਂ ਡਿਪੋਰਟ ਹੋ ਗਏ, ਡਿਪੋਰਟ ਕੀਤੇ ਲਿਸਟ 'ਚ ਉਹਨਾਂ ਦੀ ਡਿਪੋਰਟੀਆਂ ਦੀ ਲਿਸਟ ਵਿੱਚ ਨਾਮ ਵੀ ਆ ਗਿਆ, ਪਰ ਨਾਮ ਆ ਗਿਆ, ਘਰਦਿਆਂ ਨੂੰ ਪਤਾ ਵੀ ਚੱਲ ਗਿਆ ਕਿ ਭਾਈ ਹੁਣ ਸਾਡੇ ਘਰ ਦਾ ਜੀ ਡਿਪੋਰਟ ਹੋ ਕੇ ਵਾਪਸ ਆਉਣ ਵਾਲਾ, ਪਰ ਕਿੰਨਾ ਟਾਈਮ ਲੱਗ ਸਕਦਾ ਡਿਪੋਰਟ ਹੋਣ ਵਿੱਚ, ਇਸ ਟਾਈਮ ਦਾ ਡਰ ਲੱਗਿਆ ਰਹੂਗਾ। ਕਿੰਨੇ ਕਿੰਨੇ ਹੋ ਸਕਦਾ ਮਹੀਨੇ ਹੀ ਮਾਈਗ੍ਰੇਸ਼ਨ ਸੈਂਟਰ ਵਿੱਚ ਰਹਿਣਾ ਪੈ ਜਾਵੇ। ਸਿਰਫ ਕੋਸਟਾ ਰੀਕਾ ਹੀ ਨਹੀਂ, ਪੈਨਾਮਾ, ਗੁਆਟੇਮਾਲਾ ਅਤੇ ਕੋਸਟਾ ਰੀਕਾ, ਇਹ ਤਿੰਨ ਜਿਹੜੇ ਸੈਂਟਰਲ ਅਮਰੀਕਾ ਦੇ ਦੇਸ਼ ਨੇ ਜਿਨ੍ਹਾਂ ਨੇ ਇਹ ਗੱਲ ਅੱਗੇ ਰੱਖੀ ਹੈ ਕਿ ਭਾਈ ਅਮਰੀਕਾ ਤੋਂ ਜਿਹੜੇ ਡਿਪੋਰਟ ਕਰ ਰਹੇ ਹੋ, ਸਿੱਧਾ ਉਹਨਾਂ ਨੂੰ ਉਹਨਾਂ ਦੇ ਮੁਲਕ ਨਾ ਭੇਜੋ, ਸਾਡੇ ਕੋਲ ਰੱਖ ਦਿਓ ਤਾਂ ਕਿ ਇਹਨਾਂ ਮੁਲਕਾਂ ਦਾ ਅਮਰੀਕਾ ਦੇ ਨਾਲ ਜਿਹੜਾ ਰਿਲੇਸ਼ਨ ਆ ਥੋੜਾ ਬਹੁਤਾ ਠੀਕ ਹੋ ਸਕੇ। ਇਹਨਾਂ ਮੁਲਕਾਂ ਵੱਲੋਂ ਤਾਂ ਆਪਣਾ ਫਾਇਦਾ ਵੇਖਿਆ ਜਾ ਰਿਹਾ, ਅਮਰੀਕਾ ਆਪਣੇ ਪੈਸੇ ਬਚਾਉਣ ਦੀ ਕਰ ਰਿਹਾ, ਪਰ ਨੁਕਸਾਨ ਉਹਨਾਂ ਬੱਚਿਆਂ ਨੂੰ ਹੈ, ਨੁਕਸਾਨ ਉਹਨਾਂ ਬੰਦਿਆਂ ਨੂੰ ਹੈ ਜਿਹੜੇ ਡਿਪੋਰਟ ਹੋਣਗੇ। ਡਿਪੋਰਟ ਹੋ ਗਏ ਆ, ਲੱਖਾਂ ਰੁਪਇਆ ਵੀ ਖਰਾਬ ਕੀਤਾ ਤੇ ਆਪਣੇ ਘਰ ਵੀ ਛੇਤੀ ਨਹੀਂ ਉਹ ਆ ਪਾਣਗੇ। ਤੇ ਜਦੋਂ ਤੱਕ ਉਹਨਾਂ ਦੇ ਆਪ ਦੇ ਮੁਲਕ ਦੀ ਸਰਕਾਰ ਇਹ ਵੈਰੀਫਾਈ ਨਹੀਂ ਕਰੂਗੀ ਕਿ ਜਿਹੜੇ ਬੰਦੇ ਡਿਪੋਰਟ ਕੀਤੇ ਜਾ ਰਹੇ ਨੇ ਉਹ ਸਹੀ ਹੈ ਜਾਂ ਗਲਤ ਹੈ, ਉਨੀ ਦੇਰ ਤੱਕ ਉਹਨਾਂ ਬੰਦਿਆਂ ਨੂੰ ਉਹ ਕੋਸਟਾ ਰੀਕਾ ਮੁਲਕ ਦੇ ਮਾਈਗ੍ਰੇਸ਼ਨ ਸੈਂਟਰ ਵਿੱਚ ਰਹਿਣਾ ਪੈ ਸਕਦਾ। ਤਾਂ ਵੱਡੀ ਖਬਰ ਇਸ ਵੇਲੇ ਦੀ ਕਿ ਅਮਰੀਕਾ ਤੋਂ ਡਿਪੋਰਟ ਹੋ ਕੇ ਹੁਣ ਜਿਹੜੇ ਭਾਰਤੀ ਆਉਣਗੇ, ਸਿੱਧਾ ਉਹਨਾਂ ਨੂੰ ਅਮਰੀਕਾ ਤੋਂ ਭਾਰਤ ਲੈਂਡ ਨਹੀਂ ਕਰਾਇਆ ਜਾਵੇਗਾ। ਉਹਨਾਂ ਨੂੰ ਹੋ ਸਕਦਾ ਕਈ ਦਿਨ, ਕਈ ਹਫ਼ਤੇ ਜਾਂ ਕੁਝ ਮਹੀਨੇ ਵੀ ਕੋਸਟਾ ਰੀਕਾ, ਸੈਂਟਰਲ ਅਮਰੀਕਾ ਦੇ ਇੱਕ ਦੇਸ਼ ਕੋਸਟਾ ਰੀਕਾ ਵਿੱਚ ਰੁਕਣਾ ਪੈ ਸਕਦਾ, ਜਿੱਥੇ ਇਹ ਜਾਂਚ ਪੜਤਾਲ ਹੋਵੇਗੀ ਕਿ ਡਿਪੋਰਟ ਕਰਨ ਵਾਲੇ ਬੰਦੇ ਭਾਰਤ ਵਾਸਤੇ ਸਹੀ ਹੈ ਜਾਂ ਨਹੀਂ ਹੈ। ਯਾਨੀ ਜਿਨ੍ਹਾਂ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ ਕਿ ਉਹ ਕੋਈ ਕ੍ਰਿਮੀਨਲ ਤਾਂ ਨਹੀਂ, ਕਿ ਉਹ ਕੋਈ ਕਿਸੇ ਤਰੀਕੇ ਦੇ ਟੈਰਰਿਸਟ, ਕੋਈ ਹੋਰ ਮਰਡਰਰ, ਕੋਈ ਹੋਰ ਐਦਾਂ ਦੇ ਆਰੋਪੀ ਜਾਂ ਦੋਸ਼ੀ ਤਾਂ ਨਹੀਂ ਜਿਹੜੇ ਭੱਜ ਕੇ ਇੱਥੋਂ ਗਏ ਸੀਗੇ, ਜਾਂ ਫਿਰ ਇਹ ਕੋਈ ਹੋਰ ਬੰਦੇ ਨੇ ਜਿਹੜੇ ਆਮ ਬੰਦੇ ਨੇ, ਜਿਵੇਂ ਆਮ ਬੰਦਿਆਂ ਨੂੰ ਡਿਪੋਰਟ ਕੀਤਾ ਜਾਂਦਾ। ਤਾਂ ਵੱਡੀ ਖਬਰ ਅਮਰੀਕਾ ਤੋਂ ਡਿਪੋਰਟ ਹੋਏ ਭਾਰਤੀਆਂ ਨਾਲ ਜੁੜੀ ਕਿ ਅਮਰੀਕਾ ਤੋਂ ਡਿਪੋਰਟ ਹੋਏ ਭਾਰਤੀਆਂ ਨੂੰ ਹੁਣ ਸਿੱਧਾ ਅਮਰੀਕਾ ਤੋਂ ਭਾਰਤ ਲੈਂਡ ਨਹੀਂ ਕਰਾਇਆ ਜਾਵੇਗਾ। ਉਹਨਾਂ ਨੂੰ ਕੋਸਟਾ ਰੀਕਾ, ਸੈਂਟਰਲ ਅਮਰੀਕਾ ਦੇ ਮਾਈਗ੍ਰੇਸ਼ਨ ਸੈਂਟਰਸ ਵਿੱਚ ਰੱਖਿਆ ਜਾਵੇਗਾ, ਜਿੱਥੇ ਇਹ ਜਾਂਚ ਪੜਤਾਲ ਹੋਵੇਗੀ ਕਿ ਡਿਪੋਰਟ ਕਰਨ ਵਾਲੇ ਬੰਦੇ ਕਾਨੂੰਨੀ ਤੌਰ ਤੇ ਸਹੀ ਹੈ ਜਾਂ ਨਹੀਂ ਹੈ, ਉਹ ਕੋਈ ਅਪਰਾਧੀ ਨੇ, ਕੋਈ ਦੋਸ਼ੀ ਨੇ, ਕੋਈ ਕ੍ਰਿਮੀਨਲ ਨੇ, ਕੋਈ ਹਤਿਆਰੇ ਨੇ ਕਿ ਜਾਂ ਫਿਰ ਆਮ ਘਰਾਂ ਦੇ ਮੁੰਡੇ ਕੁੜੀਆਂ ਨੇ। ਤਾਂ ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਹੁਣ ਅਮਰੀਕਾ ਤੋਂ ਡਿਪੋਰਟ ਹੋਏ ਬੰਦਿਆਂ ਦਾ, ਭਾਰਤੀਆਂ ਦਾ ਜਹਾਜ਼ ਸਿੱਧਾ ਭਾਰਤ ਵਿੱਚ ਲੈਂਡ ਨਹੀਂ ਕਰੇਗਾ। ਉਹਨਾਂ ਨੂੰ ਹੋ ਸਕਦਾ ਕੁਝ ਹੋਰ ਮਹੀਨੇ ਅਮਰੀਕਾ ਤੋਂ ਡਿਪੋਰਟ ਹੋਣ ਤੋਂ ਬਾਅਦ ਵੀ ਕਿਸੇ ਦੂਸਰੇ ਮੁਲਕ ਵਿੱਚ ਬਿਤਾਉਣੇ ਪੈਣ, ਕਿਉਂਕਿ ਇੱਕ ਨਵਾਂ ਸਮਝੌਤਾ ਕਰ ਲਿਆ ਅਮਰੀਕਾ ਨੇ, ਨਵਾਂ ਸਮਝੌਤਾ ਕਰ ਲਿਆ ਡੋਨਲਡ ਟਰੰਪ ਨੇ, ਜਿਸ ਦੇ ਤਹਿਤ ਜਿਹੜੇ ਬੰਦੇ ਅਮਰੀਕਾ ਤੋਂ ਡਿਪੋਰਟ ਹੋਣਗੇ, ਚਾਹੇ ਫਿਰ ਉਹ ਕਿਸੇ ਵੀ ਮੁਲਕ ਦੇ ਕਿਉਂ ਨਾ ਹੋਣ, ਪਰ ਭਾਰਤੀ ਦੀ ਜੇਕਰ ਗੱਲ ਕਰੀਏ, ਜਿਹੜੇ ਬੰਦੇ ਅਮਰੀਕਾ ਤੋਂ ਡਿਪੋਰਟ ਹੋਣਗੇ, ਉਹਨਾਂ ਨੂੰ ਹੁਣ ਸਿੱਧਾ ਅਮਰੀਕਾ ਤੋਂ ਭਾਰਤ ਵਿੱਚ ਲੈਂਡ ਨਹੀਂ ਕਰਾਇਆ ਜਾਏਗਾ। ਉਹਨਾਂ ਨੂੰ ਕਿਸੇ ਹੋਰ ਮੁਲਕ ਵਿੱਚ ਰੁਕਣਾ ਪੈ ਸਕਦਾ ਤੇ ਹੋ ਸਕਦਾ ਕਿੰਨੇ ਹੀ ਮਹੀਨੇ ਇੱਕ ਕੈਦ ਵਿੱਚ, ਇੱਕ ਸੈਂਟਰ ਵਿੱਚ, ਇੱਕ ਅਜਿਹੀ ਥਾਂ ਤੇ ਰੁਕਣਾ ਪਵੇ ਜਿੱਥੇ ਸਿਰਫ ਉਹਨਾਂ ਨੂੰ ਉਡੀਕ ਕਰਨੀ ਪਵੇਗੀ ਕਿ ਕਦੋਂ ਸਾਡਾ ਫੈਸਲਾ ਹੋਊਗਾ, ਕਦੋਂ ਸਾਡੀਆਂ ਸਰਕਾਰਾਂ ਇਹ ਫੈਸਲਾ ਕਰਨਗੀਆਂ ਕਿ ਅਸੀਂ ਬੰਦੇ ਸਹੀ ਹਾਂ ਨਹੀਂ ਹਾਂ, ਸਾਨੂੰ ਜਦੋਂ ਡਿਪੋਰਟ ਕੀਤਾ ਜਾਵੇ ਕੀ ਸਾਨੂੰ ਸਾਡੇ ਘਰੇ ਪਹੁੰਚਾਇਆ ਜਾਵੇਗਾ ਕਿ ਜਾਂ ਫਿਰ ਸਾਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਵੇਗਾ। ਯਾਨੀ ਜਦੋਂ ਬੰਦੇ ਡਿਪੋਰਟ ਹੋਣਗੇ, ਡਿਪੋਰਟ ਹੋਣ ਤੋਂ ਬਾਅਦ, ਅਮਰੀਕਾ ਤੋਂ ਡਿਪੋਰਟ ਹੋਣ ਤੋਂ ਬਾਅਦ ਉਹਨਾਂ ਨੂੰ ਕੋਸਟਾ ਰੀਕਾ, ਇੱਕ ਸੈਂਟਰਲ ਅਮਰੀਕਾ ਦਾ ਇੱਕ ਦੇਸ਼ ਹੈ, ਜਿਸ ਵਿੱਚ ਸੈਂਟਰਲ ਅਮਰੀਕਾ ਦਾ ਦੇਸ਼ ਕੋਸਟਾ ਰੀਕਾ, ਜਿਸ ਵਿੱਚ ਇੱਕ ਸੈਂਟਰ ਬਣਾਏ ਜਾਣਗੇ, ਜਿਨ੍ਹਾਂ ਵਿੱਚ ਇਹ ਹੋਊਗਾ ਕਿ ਜਿਹੜੇ ਬੰਦੇ ਵੀ ਅਮਰੀਕਾ ਤੋਂ ਡਿਪੋਰਟ ਹੋਏ ਨੇ, ਉਹ ਅਮਰੀਕਾ ਤੋਂ ਡਿਪੋਰਟ ਹੋਣ ਤੋਂ ਬਾਅਦ ਪਹਿਲਾਂ ਕੋਸਟਾ ਰੀਕਾ ਦੇਸ਼ ਦੇ ਇਸ ਮੁਲਕ ਦੇ ਮਾਈਗ੍ਰੇਸ਼ਨ ਸੈਂਟਰ ਵਿੱਚ ਜਾਣਗੇ, ਜਿੱਥੇ ਫਿਰ ਇਹਨਾਂ ਦੀ ਵੈਰੀਫਿਕੇਸ਼ਨ ਹੋਊਗੀ ਕਿ ਉਹਨਾਂ ਦੇ ਆਪਣੇ ਮੁਲਕ ਦੀ ਸਰਕਾਰ ਇਹ ਵੈਰੀਫਿਕੇਸ਼ਨ ਕਰੂਗੀ ਕਿ ਭਾਈ ਜਿਹੜੇ ਬੰਦੇ ਆਂਦੇ ਪਏ ਨੇ ਉਹ ਬੰਦੇ ਸਹੀ ਹੈ ਵੀ ਜਾਂ ਨਹੀਂ ਹੈ, ਉਹ ਗਲਤ ਬੰਦੇ ਨੇ, ਸਹੀ ਬੰਦੇ ਨੇ, ਜਿਹੜੇ ਬੰਦਿਆਂ ਨੂੰ ਡਿਪੋਰਟ ਕੀਤਾ ਜਾ ਰਿਹਾ ਉਹ ਕਿਹੜੇ ਬੰਦੇ ਨੇ, ਤੇ ਪੂਰੀ ਜਾਂਚ ਪੜਤਾਲ ਕੀਤੀ ਜਾਊਗੀ, ਜਿਸ ਤੋਂ ਬਾਅਦ ਹੀ ਉਹਨਾਂ ਨੂੰ ਕੋਸਟਾ ਰੀਕਾ ਤੋਂ ਉਹਨਾਂ ਦੇ ਆਪ ਦੇ ਮੁਲਕ ਭੇਜ ਦਿੱਤਾ ਜਾਊਗਾ। ਤੇ ਇਹਦਾ ਇੱਕ ਤਾਂ ਫਾਇਦਾ ਅਮਰੀਕਾ ਨੂੰ ਇਹ ਹੋਣਾ ਕਿ ਅਮਰੀਕਾ ਦੇ ਪੈਸੇ ਬਚਣਗੇ, ਦੂਜਾ ਨੁਕਸਾਨ ਇਹ ਹੋਊਗਾ ਉਹਨਾਂ ਬੰਦਿਆਂ ਦਾ ਕਿ ਇੱਕ ਤਾਂ ਡਿਪੋਰਟ ਹੋ ਗਏ, ਡਿਪੋਰਟ ਕੀਤੇ ਲਿਸਟ 'ਚ ਉਹਨਾਂ ਦੀ ਡਿਪੋਰਟੀਆਂ ਦੀ ਲਿਸਟ ਵਿੱਚ ਨਾਮ ਵੀ ਆ ਗਿਆ, ਪਰ ਨਾਮ ਆ ਗਿਆ, ਘਰਦਿਆਂ ਨੂੰ ਪਤਾ ਵੀ ਚੱਲ ਗਿਆ ਕਿ ਭਾਈ ਹੁਣ ਸਾਡੇ ਘਰ ਦਾ ਜੀ ਡਿਪੋਰਟ ਹੋ ਕੇ ਵਾਪਸ ਆਉਣ ਵਾਲਾ, ਪਰ ਕਿੰਨਾ ਟਾਈਮ ਲੱਗ ਸਕਦਾ ਡਿਪੋਰਟ ਹੋਣ ਵਿੱਚ, ਇਸ ਟਾਈਮ ਦਾ ਡਰ ਲੱਗਿਆ ਰਹੂਗਾ। ਕਿੰਨੇ ਕਿੰਨੇ ਹੋ ਸਕਦਾ ਮਹੀਨੇ ਹੀ ਮਾਈਗ੍ਰੇਸ਼ਨ ਸੈਂਟਰ ਵਿੱਚ ਰਹਿਣਾ ਪੈ ਜਾਵੇ। ਸਿਰਫ ਕੋਸਟਾ ਰੀਕਾ ਹੀ ਨਹੀਂ, ਪੈਨਾਮਾ, ਗੁਆਟੇਮਾਲਾ ਅਤੇ ਕੋਸਟਾ ਰੀਕਾ, ਇਹ ਤਿੰਨ ਜਿਹੜੇ ਸੈਂਟਰਲ ਅਮਰੀਕਾ ਦੇ ਦੇਸ਼ ਨੇ ਜਿਨ੍ਹਾਂ ਨੇ ਇਹ ਗੱਲ ਅੱਗੇ ਰੱਖੀ ਹੈ ਕਿ ਭਾਈ ਅਮਰੀਕਾ ਤੋਂ ਜਿਹੜੇ ਡਿਪੋਰਟ ਕਰ ਰਹੇ ਹੋ ਸਿੱਧਾ ਉਹਨਾਂ ਨੂੰ ਉਹਨਾਂ ਦੇ ਮੁਲਕ ਨਾ ਭੇਜੋ, ਸਾਡੇ ਕੋਲ ਰੱਖ ਦਿਓ ਤਾਂ ਕਿ ਇਹਨਾਂ ਮੁਲਕਾਂ ਦਾ ਅਮਰੀਕਾ ਦੇ ਨਾਲ ਜਿਹੜਾ ਰਿਲੇਸ਼ਨ ਆ ਥੋੜਾ ਬਹੁਤਾ ਠੀਕ ਹੋ ਸਕੇ। ਇਹਨਾਂ ਮੁਲਕਾਂ ਵੱਲੋਂ ਤਾਂ ਆਪਣਾ ਫਾਇਦਾ ਵੇਖਿਆ ਜਾ ਰਿਹਾ, ਅਮਰੀਕਾ ਆਪਣੇ ਪੈਸੇ ਬਚਾਉਣ ਦੀ ਕਰ ਰਿਹਾ, ਪਰ ਨੁਕਸਾਨ ਉਹਨਾਂ ਬੱਚਿਆਂ ਨੂੰ ਹੈ, ਨੁਕਸਾਨ ਉਹਨਾਂ ਬੰਦਿਆਂ ਨੂੰ ਹੈ ਜਿਹੜੇ ਡਿਪੋਰਟ ਹੋਣਗੇ। ਡਿਪੋਰਟ ਹੋ ਗਏ ਆ, ਲੱਖਾਂ ਰੁਪਇਆ ਵੀ ਖਰਾਬ ਕੀਤਾ ਤੇ ਆਪਣੇ ਘਰ ਵੀ ਛੇਤੀ ਨਹੀਂ ਉਹ ਆ ਪਾਣਗੇ। ਤੇ ਜਦੋਂ ਤੱਕ ਉਹਨਾਂ ਦੇ ਆਪ ਦੇ ਮੁਲਕ ਦੀ ਸਰਕਾਰ ਇਹ ਵੈਰੀਫਾਈ ਨਹੀਂ ਕਰੂਗੀ ਕਿ ਜਿਹੜੇ ਬੰਦੇ ਡਿਪੋਰਟ ਕੀਤੇ ਜਾ ਰਹੇ ਨੇ ਉਹ ਸਹੀ ਹੈ ਜਾਂ ਗਲਤ ਹੈ, ਉਨੀ ਦੇਰ ਤੱਕ ਉਹਨਾਂ ਬੰਦਿਆਂ ਨੂੰ ਉਹ ਕੋਸਟਾ ਰੀਕਾ ਮੁਲਕ ਦੇ ਮਾਈਗ੍ਰੇਸ਼ਨ ਸੈਂਟਰ ਵਿੱਚ ਰਹਿਣਾ ਪੈ ਸਕਦਾ। ਤਾਂ ਵੱਡੀ ਖਬਰ ਇਸ ਵੇਲੇ ਦੀ ਕਿ ਅਮਰੀਕਾ ਤੋਂ ਡਿਪੋਰਟ ਹੋ ਕੇ ਹੁਣ ਜਿਹੜੇ ਭਾਰਤੀ ਆਉਣਗੇ, ਸਿੱਧਾ ਉਹਨਾਂ ਨੂੰ ਅਮਰੀਕਾ ਤੋਂ ਭਾਰਤ ਲੈਂਡ ਨਹੀਂ ਕਰਾਇਆ ਜਾਵੇਗਾ। ਉਹਨਾਂ ਨੂੰ ਹੋ ਸਕਦਾ ਕਈ ਦਿਨ, ਕਈ ਹਫ਼ਤੇ ਜਾਂ ਕੁਝ ਮਹੀਨੇ ਵੀ ਕੋਸਟਾ ਰੀਕਾ, ਸੈਂਟਰਲ ਅਮਰੀਕਾ ਦੇ ਇੱਕ ਦੇਸ਼ ਕੋਸਟਾ ਰੀਕਾ ਵਿੱਚ ਰੁਕਣਾ ਪੈ ਸਕਦਾ, ਜਿੱਥੇ ਇਹ ਜਾਂਚ ਪੜਤਾਲ ਹੋਵੇਗੀ ਕਿ ਡਿਪੋਰਟ ਕਰਨ ਵਾਲੇ ਬੰਦੇ ਭਾਰਤ ਵਾਸਤੇ ਸਹੀ ਹੈ ਜਾਂ ਨਹੀਂ ਹੈ, ਯਾਨੀ ਜਿਨ੍ਹਾਂ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ ਕਿ ਉਹ ਕੋਈ ਕ੍ਰਿਮੀਨਲ ਤਾਂ ਨਹੀਂ, ਕਿ ਉਹ ਕੋਈ ਕਿਸੇ ਤਰੀਕੇ ਦੇ ਟੈਰਰਿਸਟ, ਕੋਈ ਹੋਰ ਮਰਡਰਰ, ਕੋਈ ਹੋਰ ਐਦਾਂ ਦੇ ਆਰੋਪੀ ਜਾਂ ਦੋਸ਼ੀ ਤਾਂ ਨਹੀਂ ਜਿਹੜੇ ਭੱਜ ਕੇ ਇੱਥੋਂ ਗਏ ਸੀਗੇ, ਜਾਂ ਫਿਰ ਇਹ ਕੋਈ ਹੋਰ ਬੰਦੇ ਨੇ ਜਿਹੜੇ ਆਮ ਬੰਦੇ ਨੇ, ਜਿਵੇਂ ਆਮ ਬੰਦਿਆਂ ਨੂੰ ਡਿਪੋਰਟ ਕੀਤਾ ਜਾਂਦਾ। ਤਾਂ ਵੱਡੀ ਖਬਰ ਅਮਰੀਕਾ ਤੋਂ ਡਿਪੋਰਟ ਹੋਏ ਭਾਰਤੀਆਂ ਨਾਲ ਜੁੜੀ ਕਿ ਅਮਰੀਕਾ ਤੋਂ ਡਿਪੋਰਟ ਹੋਏ ਭਾਰਤੀਆਂ ਨੂੰ ਹੁਣ ਸਿੱਧਾ ਅਮਰੀਕਾ ਤੋਂ ਭਾਰਤ ਲੈਂਡ ਨਹੀਂ ਕਰਾਇਆ ਜਾਵੇਗਾ। ਉਹਨਾਂ ਨੂੰ ਕੋਸਟਾ ਰੀਕਾ, ਸੈਂਟਰਲ ਅਮਰੀਕਾ ਦੇ ਮਾਈਗ੍ਰੇਸ਼ਨ ਸੈਂਟਰਸ ਵਿੱਚ ਰੱਖਿਆ ਜਾਵੇਗਾ, ਜਿੱਥੇ ਇਹ ਜਾਂਚ ਪੜਤਾਲ ਹੋਵੇਗੀ ਕਿ ਡਿਪੋਰਟ ਕਰਨ ਵਾਲੇ ਬੰਦੇ ਕਾਨੂੰਨੀ ਤੌਰ ਤੇ ਸਹੀ ਹੈ ਜਾਂ ਨਹੀਂ ਹੈ, ਉਹ ਕੋਈ ਅਪਰਾਧੀ ਨੇ, ਕੋਈ ਦੋਸ਼ੀ ਨੇ, ਕੋਈ ਕ੍ਰਿਮੀਨਲ ਨੇ, ਕੋਈ ਹਤਿਆਰੇ ਨੇ ਕਿ ਜਾਂ ਫਿਰ ਆਮ ਘਰਾਂ ਦੇ ਮੁੰਡੇ ਕੁੜੀਆਂ ਨੇ।